ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਜਸਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਨੇ ਆਰਐਨਆਈਪੀ ਬੰਦ ਨਹੀਂ ਕੀਤਾ ਗਿਆ ਕੈਨੇਡਾ ਚ ਜਸਮੀਤ ਜੀ ਨੇ ਦੱਸਿਆ ਪਿਛਲੇ ਵੀਡੀਓ ਚ ਉਹਦਾ ਨਾਮ ਬਦਲ ਦਿੱਤਾ ਗਿਆ ਉਹਦਾ ਨਾਮ ਕੀ ਹੈ ਇੱਕ ਤਾਂ ਜਸਮੀਤ ਜੀ ਇਹ ਦੱਸਾਂਗੇ ਕੀ ਹੁਣ ਆਰਐਨਆਈਪੀ ਜਿਹਦਾ ਨਾਮ ਬਦਲ ਗਿਆ ਉਹਦੇ ਵਿੱਚ ਐਡਮਿਸ਼ਨ ਲੈਣਾ ਫਾਇਦੇਮੰਦ ਹੈ ਇੰਡੀਆ ਤੋਂ ਕਿਹੜੇ ਵਿਦਿਆਰਥੀ ਇਸ ਪ੍ਰੋਗਰਾਮ ਚ ਐਡਮਿਸ਼ਨ ਲੈਣ ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਆ ਆਰਐਨਆਈਪੀ ਹੈ ਇਹਦੇ ਜ਼ਰੀਏ ਪੀਆਰ ਵਿਦਿਆਰਥੀਆਂ ਦੀ ਆਸਾਨੀ ਨਾ ਹੁੰਦੀ ਸੀ ਔਰ ਹੁਣ ਵੀ ਇਸ ਸਾਲ ਵੀ ਬਹੁਤ ਸਾਰੇ ਵਿਦਿਆਰਥੀਆਂ ਦੀ ਹਜ਼ਾਰਾਂ ਵਿਦਿਆਰਥੀਆਂ ਦੀ ਆਰਐਨਆਈਪੀ ਦੇ ਜ਼ਰੀਏ ਪੀਆਰ ਹੋਈ ਹੈ ਸੋ ਜਸਵੀਰ ਜੀ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਸਵੀਰ ਜੀ ਇੱਕ ਤਾਂ ਨਾਮ ਬਦਲ ਕੇ ਕੀ ਬਣ ਗਿਆ ਤੇ ਇਹਦੇ ਚ ਕਿਹੜੇ ਸਟੂਡੈਂਟ ਸਾਡੇ ਐਡਮਿਸ਼ਨ ਲੈ ਸਕਦੇ ਨੇ ਔਰ ਬੈਨੀਫਿਟ ਕੀ ਹੈ ਅਸੀਂ ਦੇਖੋ ਪਹਿਲੀ ਗੱਲ ਤਾਂ ਆਰਐਨਆਈਪੀ ਨੂੰ ਹੁਣ ਕਰ ਦਿੱਤਾ ਗਿਆ ਰੂਰਲ ਇਮੀਗ੍ਰੇਸ਼ਨ ਪ੍ਰੋਗਰਾਮ ਆਰਆਈਪੀ अंडर दो ब्रांचिज़ कर दिखा गई वन इज़ आर सी आई पी वन इज़ एफ सी आई पी सो स्टूडेंट्स आर सी आई पी इज़ रूरल कॉम्यूनिटी इमीग्रेष्न प्रोग्राम एंड एफ सी आई पी इज़ फ्रैंकोफोन कॉम्युनिटी इमीग्रेशन प्रोग्राम सो काफ़ी सारे मैं सुनने चाहिए कि एजेंट्स ने क्या कि आर एन आई पी परमानेंटली बंद कर दिता गया ਸੋ ਪਹਿਲੀ ਗੱਲ ਤਾਂ ਤੁਹਾਨੂੰ ਤੁਸੀਂ ਚੈੱਕ ਕਰੋ ਹਿਸਟਰੀ ਕਿ 2018 ਚ ਜਦੋਂ ਆਰਐਨਆਈਪੀ ਲਾਂਚ ਹੋਇਆ ਸੀ ਮੈਂ ਬੱਚਿਆਂ ਨੂੰ ਇਹਦੇ ਨਾਲ ਵਾਕਿਫ ਕਰਾਇਆ ਔਰ ਜਿਹੜੇ ਸਿਟੀਜ਼ ਚ ਬੱਚੇ ਗਏ ਆਰਐਨਆਈਪੀ ਉਹ ਅੱਜ ਦੀ ਰੇਟ ਚ ਵੀ ਬਹੁਤ ਜ਼ਿਆਦਾ ਬੈਨੀਫਿਟ ਰਏ ਉਹਨਾਂ ਦੀ ਪੀਆਰ ਵੀ ਹੋ ਗਈ ਕਾਫੀ ਸਾਰੇ ਬੱਚਿਆਂ ਦੀ ਔਰ ਆਰਐਨਆਈਪੀ ਪ੍ਰੋਗਰਾਮ ਜਿੱਦਨ ਲਾਂਚ ਹੋਇਆ ਸੀ ਮੈਂ ਉਸ ਦਿਨ ਵੀ ਵੀਡੀਓ ਬਣਾਇਆ ਸੀ ਤੁਸੀਂ ਮੇਰੇ ਪੁਰਾਣੇ ਵੀਡੀਓਜ਼ ਜਾ ਕੇ ਦੇਖ ਸਕਦੇ ਹੋ ਸੋ ਆਰਐਨਆਈਪੀ ਪ੍ਰੋਗਰਾਮ ਜਿੱਦਨ ਲਾਂਚ ਹੋਇਆ ਸੀ ਬੱਚਿਆਂ ਨੂੰ ਦੱਸਿਆ ਕਿ ਇਹ 11 ਸ਼ਹਿਰ ਆਰਐਨਆਈਪੀ ਚ ਆਏ ਸੋ ਆਰਐਨਆਈਪੀ ਦਾ ਹੁਣ ਪਰਮਾਨੈਂਟ ਪ੍ਰੋਗਰਾਮ ਕਰ ਦਿੱਤਾ ਗਿਆ ਜਨਵਰੀ 2024 ਚ ਉਹਨੂੰ ਰੀਨਿਊ ਕਰਨਾ ਸੀ ਤਾਂ ਉਹਨਾਂ ਨੇ ਕਿਹਾ ਕਿ ਪਰਮਾਨੈਂਟ ਪ੍ਰੋਗਰਾਮ ਕਰ ਦਿੱਤਾ ਗਿਆ ਔਰ 31 ਅਗਸਤ ਨੂੰ ਉਸ ਪ੍ਰੋਗਰਾਮ ਦਾ ਨਾਮ ਚੇਂਜ ਕੀਤਾ ਗਿਆ ਰੂਰਲ ਇਮੀਗ੍ਰੇਸ਼ਨ ਪ੍ਰੋਗਰਾਮ ਸੋ ਰੂਰਲ ਇਮੀਗ੍ਰੇਸ਼ਨ ਪ੍ਰੋਗਰਾਮ ਅਚਾ ਜਿਵੇਂ ਆਸਟ੍ਰੇਲੀਆ ਜ ਰੂਰਲ ਏਰੀਆ ਇੱਕ ਤਰੀਕੇ ਨਾਲ ਅਰੀਜਨਲ ਏਰੀਆ ਰੂਰਲ ਇਮੀਗ੍ਰੇਸ਼ਨ ਪਰ ਮੈਂ ਉਹਨਾਂ ਨੂੰ ਕਹਾਗਾ ਨਹੀਂ ਰੂਰਲ ਹੈਗੇ ਆ ਕਿਉਂਕਿ ਮੈਂ ਸਾਰੇ ਸ਼ਹਿਰ ਵਿਜ਼ਿਟ ਕਰਕੇ ਆਇਆ ਸੋ ਜਿਹੜੇ ਵੀ ਰੂਰਲ ਪ੍ਰੋਕਾਲਜਸ ਉੱਥੇ ਕਾਲਜਸ ਹੈਗੇ ਆ ਇੰਡਸਟਰੀਜ਼ ਹੈਗੀਆਂ ਆਪਣੇ ਬੱਚੇ ਪੜ੍ਹ ਰਹੇ ਆ ਰੈਸਟੋਰੈਂਟਸ ਹੈਗੇ ਆ ఎవਰੀਥਿੰਗ ਇਜ਼ ਥੇਰ ਮੈਂ ਪਿੰਡ ਤੱਕ ਆ ਹੀ ਨਹੀਂ ਸਕਦਾ ਉਹਨਾਂ ਵਿੱਚ ਬੇਸਿਕਲੀ ਹਾਂ ਪਾਪੂਲੇਸ਼ਨ ਘਟ ਹੈ ਪਾਰਟੀਆਂ ਨਹੀਂ ਹੈਗੀਆਂ ਕਲੱਬਸ ਨਹੀਂ ਹੈਗੇ ਠੀਕ ਹੈ ਪੜਨ ਦਾ এনवायरमेंट ਹੈ ਠੀਕ ਹੈ ਕਿ ਕਹਿੰਦੇ ਆਪਾਂ ਕਹਾਂਗੇ ਕਿ ਅਸੀਂ ਨੇਚਰ ਨੂੰ ਜ਼ਿਆਦਾ ਧਿਆਨ ਦੇ ਸਕਦੇ ਹਾਂ ਕੰਮ ਮਿਲ ਜੇਗਾ ਜਲਦੀ ਜ਼ਰੂਰ ਮਿਲ ਜਾਏਗਾ ਐਂਡ ਕਿ ਕਹਿੰਦੇ ਤੁਸੀਂ ਅਡਾਪਟ ਕਰ ਸਕਦੇ ਹੋ ਛੋਟੇ ਸ਼ਹਿਰ ਚ ਵੇਅਰ ਐਜ਼ ਵੱਡੇ ਸ਼ਹਿਰ ਚ ਕਈ ਵਾਰੀ ਤੁਸੀਂ ਕਹਿੰਦੇ ਕਿ ਪਰੇਸ਼ਾਨ ਹੋ ਜਾਂਦੇ ਹੋ ਕਿ ਯਾਰ ਟਰੈਵਲ ਹੀ ਬੜਾ ਹੈ ਘਰ ਤੋਂ ਕਾਲਜ ਜਾਣਾ 2 ਘੰਟੇ ਲੱਗ ਰਹੇ ਆ ਕਾਲਜ ਤੋਂ ਘਰ ਜਾਣਾ 2 ਘੰਟੇ ਲੱਗ ਰਹੇ ਆ ਫਿਰ ਜੌਬ ਕਰਨ ਲਈ 1 ਘੰਟਾ ਲੱਗ ਰਿਹਾ ਸੋ ਯੂ ਗੈਟ ਕੀ ਕਹਿੰਦੇ ਜਿਹਨੂੰ ਕਹਿੰਦੇ ਸਾਡਾ ਟਾਈਮ ਸਮਾਂ ਬਹੁਤ ਖਰਾਬ ਹੋ ਜਾਂਦਾ ਵੇਅਰ ਐਜ਼ ਟਾਈਮ ਇਜ਼ ਮਨੀ ਇਨ ਕੈਨੇਡਾ 1 ਘੰਟੇ ਦੇ 16 ਸਾਢੇ 16 ਡਾਲਰ ਮਿਲ ਨਹੀਂ ਮਿਲਨੇ ਆ 1 ਘੰਟੇ ਦੇ ਸਾਢੇ 16 ਡਾਲਰ ਮਿਲ ਨਹੀਂ ਆ ਜੇ 4 ਘੰਟੇ ਟ੍ਰੈਵਲ ਚ ਖਰਾਬ ਕਰਤਾ ਵੱਡੇ ਸ਼ਹਿਰ ਚ ਮਤਲਬ 64 ਡਾਲਰ ਦਾ ਹੋ ਗਿਆ ਨੁਕਸਾਨ ਉਹ ਦੂਸਰਾ ਜਿਹੜਾ ਬਾਡੀ ਜੇ 4 ਘੰਟੇ ਟ੍ਰੈਵਲ ਕਰੇਗੀ ਰੋਜ਼ ਬਾਡੀ ਤੇ ਵੀ ਅਸਰ ਆਂਦਾ ਹੈ ਸੋ ਸਟੂਡੈਂਟਸ ਦੇਖੋ ਅਸੀਂ ਜੇ ਛੋਟਾ ਸ਼ਹਿਰ ਚੂਜ਼ ਕਰਦੇ ਆ ਉਹਨਾਂ ਦਾ ਮੈਨੂੰ ਲੱਗਦਾ ਆਪਾਂ ਬਹੁਤ ਲੰਬੀ ਤਿਆਰੀ ਕਰਕੇ ਕਰ ਰਹੇ ਆ ਸੋ ਪਹਿਲੀ ਗੱਲ ਤਾਂ ਆਰਐਨਆਈਪੀ ਪ੍ਰੋਗਰਾਮ ਬੰਦ ਨਹੀਂ ਹੋਇਆ ਅਫਵਾਹਾਂ ਦੇ ਨਾ ਜਾਓ ਮੈਂ ਮੈਂ ਕੱਟ ਕਰਨਾ ਬਲੌਗਿੰਗ ਕਿਉਂਕਿ ਮੈਂ ਬੱਚਿਆਂ ਨੂੰ ਕਨਫਿਊਜ਼ ਨਹੀਂ ਕਰਨਾ ਚਾਹੁੰਦਾ ਜਿਵੇਂ ਬੱਚਿਆਂ ਨੂੰ ਕਹਾਂ ਆਰਐਨਆਈਪੀ ਹੋ ਗਿਆ ਬੰਦ ਔਰ ਨਵਾਂ ਪਲਾਨ ਆ ਗਿਆ ਆਰਐਨਆਈਪੀ ਆਰਐਨਆਈਪੀ ਤੁਸੀਂ ਪਲੀਜ਼ ਗੋ ਆਨਲਾਈਨ ਸਰਚ ਕੀ ਆਰਐਨਆਈਪੀ ਵਾਟ ਇਜ਼ ਦ ਨਿਊ ਨੇਮ ਫॉर ਆਰਐਨਆਈਪੀ it is rip and under that program this is rcip and fcip main dobara bolanga rural community immigration program and francophone community immigration program so jehde bachche hun ja rahe hain unna bachchan nu meri advice hai jehda marzi program karo french sikh lo matlab rcip kar len chahye franco wala franco ip je french sikh lenge ta pr koi nirosh chada taadi ਕੋਈ ਨਹੀਂ ਲੋਕ ਸਦਾ ਅੱਜ ਜਰਮਨੀ ਬੱਚਾ ਜਾ ਰਿਹਾ ਡੱਚ ਲੈਂਗੁਏਜ ਤੋਂ ਬਿਨਾਂ ਪੀਆਰ ਨਹੀਂ ਹੋਣੀ ਅੱਜ ਯੂਕੇ ਬੱਚਾ ਜਾ ਰਿਹਾ ਪਤਾ ਪੀਆਰ ਨਹੀਂ ਹੋਣੀ ਫਿਰ ਵੀ ਜਾ ਰਿਹਾ ਯੂਕੇ ਬੱਚਾ ਜਾ ਰਿਹਾ ਉਹਨੂੰ ਪਤਾ ਹੈ ਯੂਕੇ ਚ ਦਰਵਾਜ਼ਾ ਹੀ ਨਹੀਂ ਖੁੱਲਣਾ ਪੀਆਰ ਦਾ ਪਰ ਬੱਚਾ ਜਾ ਰਿਹਾ ਬੱਚਾ ਕਹਿੰਦਾ ਕਿ ਮੈਂ ਇੱਥੋਂ ਨਿਕਲਣਾ ਕਿਉਂ ਨਿਕਲਣਾ ਕਿਉਂਕਿ ਇੱਥੇ ਬੀਟੈਕ ਐਮਟੈਕ ਕਰਕੇ ਵੀ ਤੁਸੀਂ ਗੁਰਦਾਉਂ ਜਾਂ ਬੈਂਗਲੌਰ ਜਾ ਕੇ ਕਿੰਨੇ ਦੀ ਜੌਬ ਕਰੋਗੇ 50000 ਦੀ 50000 ਨਾਲ ਤੁਸੀਂ 3 ਬੈਡਰੂਮ ਘਰ ਲੈ ਸਕਦੇ ਹੋ 2 ਬੈਡਰੂਮ ਘਰ ਲੈ ਸਕਦੇ ਹੋ ਕਿਰਾਏ ਤੇ ਕਿਰਾਏ ਤੇ ਕਹ ਰਿਹਾ ਖਰੀਦਨ ਤਾਂ ਬੜੀ ਧੀ ਉੱਤੀ ਗੱਲ ਹੈ ਗੱਡੀ ਚਲਾ ਸਕਦੇ ਹੋ ਕੈਮਰੀ ਨਹੀਂ ਚਲਾ ਸਕਦੇ ਸੂ ਸਟੂਡੈਂਟਸ ਆਪਾਂ ਨੂੰ ਸਮਝਣ ਦੀ ਲੋੜ ਹੈ ਆਪਾਂ ਨੂੰ ਬੈਲੈਂਸ ਆਫ ਪ੍ਰੋਬੈਬਿਲਿਟੀਜ਼ ਦੇਖਣ ਦੀ ਲੋੜ ਹੈ ਕਿ ਵਾਟ ਇਜ਼ ਦ ਓਪਰਚ्युनिटी ਇਨ ਇੰਡੀਆ ਵਾਟ ਇਜ਼ ਦ ਓਪਰਚ्युनिटी ਅਬ੍ਰੋਡ ਬੱਚਾ ਯੂਕੇ ਕਿਉਂ ਜਾਂਦਾ ਐਕਸਪੋਜ਼ਰ ਲਈ ਉਹਨਾਂ ਲੱਗਦਾ ਕਿ ਮੈਨੂੰ ਚੰਗੀ ਨੌਕਰੀ ਮਿਲ ਜੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਇੰਟਰਨੈਸ਼ਨਲ ਐਜੂਕੇਸ਼ਨ ਤੋਂ ਮੈਂ ਸਾਰੇ ਸਟੂਡੈਂਟਸ ਨੂੰ ਕਹਾਂਗਾ ਕਿ ਇੰਟਰਨੈਸ਼ਨਲ ਐਜੂਕੇਸ਼ਨ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੁਣ ਮੈਨੂੰ ਇਹ ਦੱਸੋ ਆਰਸੀਆਪੀ ਔਰ ਜਿਹੜਾ ਤੁਸੀਂ ਐਫਸੀਆਪੀ ਐਫਸੀਆਪੀ ਫ੍ਰੈਂਕੋ ਆਲਾ ਇਹਨਾਂ ਦੋਨਾਂ ਚ ਕਿੰਨੇ ਕਿੰਨੇ ਪ੍ਰੋਫਾਈਲ ਵਾਲੇ ਸਟੂਡੈਂਟਸ ਐਡਮਿਸ਼ਨ ਸੋ ਦੇਖੋ ਆ ਆਰਸੀਆਪੀ ਦਾ ਹੈਗਾ ਕਿ ਜਿਹੜੇ ਬੱਚੇ ਜਿਹੜੀਆਂ ਇਨਾ ਸ਼ਹਿਰਾਂ ਵਿੱਚ ਜਿਹੜੇ ਆਇਡੈਂਟੀਫਾਈਡ ਕੀਤੇ ਗਏ ਆ 11 ਸ਼ਹਿਰ ਸੋ 온ਟਾਰੀਓ ਵਿੱਚ ਵੀ ਹੈਗੇ ਆ ਸੂਸੈਂਟ ਮੈਰੀ ਸਡਬਰੀ ਟੇਮਿੰਸ ਥੰਡਰਵੇ ਨਾਰਥਵੇ ਆ ਪੰਜ ਸ਼ਹਿਰ ਹੈਗੇ ਆ 온ਟਾਰੀਓ ਵਿੱਚ ਸੂਸੈਂਟ ਮੈਰੀ ਚ ਸੂ ਕਾਲਜ ਆ ਅਲਗੋਮਾ ਯੂਨੀਵਰਸਿਟੀ ਗਿਆ ਨਾਰਥਰਨ ਕਾਲਜ ਐ ਟਿਮਿੰਸ ਚ ਕੈਂਬਰੀਅਨ ਕਾਲਜ ਐ ਸੈਡਬਰੀ ਚ ਲੋਰੈਂਸ਼ੀਅਨ ਯੂਨੀਵਰਸਿਟੀ ਐ ਸੈਡਬਰੀ ਚ ਔਰ ਇਸ ਤੋਂ ਬਾਅਦ ਅਸੀਂ ਗੱਲ ਕਰੀਏ ਥੰਡਰ ਬੇ ਚ ਵੀ ਕਾਲਜ ਐ ਔਰ ਨਾਰਥ ਬੇ ਚ ਵੀ ਕਾਲਜ ਐ ਸੋ ਜੇ ਤੁਸੀਂ ਇੰਨਾ ਕਾਲਜਸ ਤੋਂ ਪੜ੍ਹਦੇ ਹੋ ਔਰ ਇੱਥੇ ਹੀ ਜੌਬ ਕਰ ਲੈਂਦੇ ਹੋ ਦੈਨ ਯੂ ਹੈਵ ਟੂ ਗੈਟ ਅ ਨੋਮੀਨੇਸ਼ਨ ਫਰਮ ਥਿਸ ਸਿਟੀ ਜੀ ਜੇ ਨੋਮੀਨੇਸ਼ਨ ਮਿਲ ਜਾਂਦੀ ਹੈ ਯੂ ਆਰ ਸਟ੍ਰੇਟ ਫਾਰਵਰਡ ਪੀਆਰ ਦੈਨ ਯੂਰ ਫਾਈਲ ਵਿਲ ਬੀ ਅੰਡਰ ਆਰ ਸੀ ਆਈ ਆਈ ਟੀ ਸੋ ਕੋਈ ਤੁਹਾਨੂੰ ਨੋਮੀਨੇਸ਼ਨ ਨਹੀਂ ਮਿਲਦੀ ਹੈ ਤਾਂ ਇਹਦੇ ਅੰਡਰ ਇੱਕ ਪਲਾਨ ਹੈ ਫ੍ਰੈਂਕੋਫੋਨ ਕਮਿਊਨਿਟੀ ਪਲਾਨ ਦਾ ਜਿਹਦੇ ਤੁਸੀਂ ਫ੍ਰੈਂਚ ਸਿੱਖ ਲੈਂਦੇ ਹੋ ਔਰ ਆਪਣੀ ਪੀਆਰ ਲੈਵਲ ਲੈ ਲੈਂਦੇ ਹੋ ਬਿਲਕੁਲ ਸੋ ਇਹਦੇ ਸਸਕੈਚੂਨ ਚ ਮੂਸ ਜੋ ਆਂਦਾ ਹੈ ਔਰ ਅਲਬਰਟਾ ਚ ਬ੍ਰੈਂਡਨ ਆਂਦਾ ਹੈ ਸੋ ਹਰ ਪ੍ਰੋਵਿੰਸ ਚ ਉਹਨਾਂ ਨੇ ਕੁਝ ਸ਼ਹਿਰ ਆਇਡੈਂਟੀਫਾਈ ਕਰ ਲਏ ਆ ਸੋ ਸਟੂਡੈਂਟਸ ਮੈਨੂੰ ਲੱਗਦਾ ਹੈ ਕਿ ਇੱਕ ਸਹੀ ਰਾਹ ਦੀ ਇੱਕ ਸਹੀ ਕੰਸਲਟੈਂਟ ਦੀ ਲੋੜ ਹੈ ਵੇਅਰ ਐਸ ਮੇਰਾ ਐਕਸਪੀਰੀਅੰਸ ਤੁਸੀਂ ਫ੍ਰੀ ਆਫ ਕਾਸਟ ਯੂਜ਼ ਕਰ ਸਕਦੇ ਹੋ ਮੈਂ ਕਾਉਂਸਲਿੰਗ ਦੇਣ ਦੇ ਪੈਸੇ ਨਹੀਂ ਲੈਂਦਾ ਮੈਂ ਸਟੱਡੀ ਵੀਜ਼ਾ ਦੀ ਫਾਈਲ ਲਾਉਣ ਦੇ ਪੈਸੇ ਨਹੀਂ ਲੈਂਦਾ ਸੋ ਜੇ ਤੁਸੀਂ ਸਾਡਾ ਐਕਸਪੀਰੀਅੰਸ ਯੂਜ਼ ਕਰਨਾ ਚਾਹੁੰਦੇ ਹੋ ਤਾਂ ਸਾਡੇ ਨੀਰੈਸਟ ਆਫਿਸ ਵਿਜ਼ਿਟ ਕਰੋ ਫ੍ਰੀ ਆਫ ਕਾਸਟ ਯੂਕੇ ਕੈਨੇਡਾ ਜਰਮਨੀ ਦੀ ਫਾਈਲ ਆਪਣੀ ਫ੍ਰੀ ਆਫ ਕਾਸਟ ਪ੍ਰोसीਡ ਕਰੋ ਕੋਈ ਪੈਸਾ ਨਹੀਂ ਲਿੱਤਾ ਜਾਏਗਾ ਕਿਸੇ ਵੀ ਬੱਚੇ ਤੋਂ ਔਰ ਜੇ ਕਿਸੇ ਨੂੰ ਕਿਹਾ ਜਾਏਗਾ ਕਿ ਤੁਸੀਂ 5000 ਦੇ ਦਿਓ that is refundable ਉਹ ਤੁਹਾਡੀ ਫੀਸ ਤੇ ਅਡਜਸਟ ਕਰ ਦਿੱਤਾ ਜਾਏਗਾ ਕਿਉਂਕਿ ਕਈ ਕਾਲਜਾਂ ਦੀ ਫੀਸ ਐਪਲੀਕੇਸ਼ਨ ਫੀਸ ਨਹੀਂ ਹੁੰਦੀ ਹੈ ਤਾਂ ਅਸੀਂ ਤਾਂ ਕਹਿੰਦੇ ਆ ਕਿ ਬੱਚਾ ਸੀਰੀਅਸ ਹੋਣਾ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਨੂੰ ਸਮਝੋ ਕਿਉਂਕਿ ਸਾਡਾ ਸਟਾਫ ਹੈ ਔਰ ਜੇ ਸਪੋਜ਼ ਤੁਸੀਂ ਕੱਲ ਨੂੰ ਆਫਰ ਮੰਗਾ ਲੈਂਦੇ ਔਰ ਫੀਸ ਨਹੀਂ ਪੇ ਕਰਦੇ ਤਾਂ ਇਟ ਇਜ਼ ਐਨ ਇਸ਼ੂ ਬਟ ਸਾਡੀ ਕੋਈ ਪ੍ਰੋਸੈਸਿੰਗ ਫੀਸ ਨਹੀਂ ਕੈਨੇਡਾ ਜਰਮਨੀ ਔਰ ਯੂਕੇ ਚ ਆ ਯੂਕੇ ਦੇ ਨਾਮ ਤੇ ਲੱਖਾਂ ਰੁਪਈਆ ਲਿਆ ਜਾ ਰਿਹਾ ਮਾਰਕੀਟ ਚ ਬਿਲਕੁਲ ਠੀਕ ਹੈ ਮੈਂ ਯੂਕੇ ਚ ਫ੍ਰੀ ਆਫ ਕਾਸਟ ਫਾਈਲ ਲਾਉਂਗਾ ਤੁਸੀਂ ਸਾਡੇ ਨੀਰੈਸਟ ਆਫਿਸ ਪਹੁੰਚੋ ਔਰ ਆਪਣੀ ਫਾਈਲ ਬਿਲਕੁਲ ਠੀਕ ਹੈ ਆਰਸੀਆਪੀ ਔਰ ਐਫਆਈਪੀ ਐਫਸੀਆਪੀ ਐਫਸੀਆਪੀ ਹਾਂਜੀ ਇਹਨਾਂ ਦੇ ਵਿੱਚ ਜਨੂਰੀ ਇਨਟੇਕ ਦੀਆਂ ਸੀਟਾਂ ਵੀ ਅਵੇਲੇਬਲ ਨੇ ਬਿਲਕੁਲ ਸੂ ਕਾਲਜ ਅੱਜ 8000 ਡਾਲਰ ਦੀ ਸਕਾਲਰਸ਼ਿਪ ਦੇ ਰਿਹਾ ਹੈ 1 ਨਵੰਬਰ ਤੋਂ ਪਹਿਲਾਂ ਫਾਈਲ ਲਾਓ ਆਰਸੀਆਈਪੀ ਦੇ ਅੰਡਰ ਪੀਆਰ ਮਿਲੇਗੀ ਸੂ ਕਾਲਜ ਚ ਐਡਮਿਸ਼ਨ ਲਓ 8000 ਡਾਲਰ ਮਤਲਬ 4 ਲੱਖ 80 ਹਜ਼ਾਰ ਰੁਪਏ ਦਾ ਡਿਸਕਾਊਂਟ 1 ਨਵੰਬਰ ਤੋਂ ਪਹਿਲਾਂ ਫਾਈਲ ਲਾਜ ਹੋਣੀ ਚਾਹੀਦੀ ਹੈ ਜੀ ਚਲੋ ਥੈਂਕ ਯੂ ਸੋ ਮੱਚ 90413 90412 ਬਹੁਤ ਮਹੱਤਵਪੂਰਨ ਜਾਣਕਾਰੀ ਔਰ ਜ਼ਰੂਰ ਸਟੂਡੈਂਟ ਤੁਰੰਤ ਜਸਮੀਤ ਜੀ ਨਾਲ ਸੰਪਰਕ ਕਰੋ ਥੈਂਕ ਯੂ ਸੋ ਮੱਚ